ਸਬਜ਼ੀ ਵੀ ਲੱਗਦਾ ਹੋ ਹੀ ਗਈ ਆ। ਚਲ, ਸਬਜ਼ੀ ਦਾ ਵੀ ਕੰਮ ਨਿਬੜ ਗਿਆ ਵਾ। ਇਦਾਂ ਨਾ ਕਰੀਏ, ਚਾਚੀ ਘਰੋਂ ਹੋ ਕੇ ਆਈਏ। ਉਹਨਾਂ ਕਹਿਣਾ ਵਾ ਵੀ ਇਹਨਾਂ ਨੂੰ ਪਤਾ ਨਹੀਂ ਲੱਗਾ ਵੀ ਦਲਜੀਤ ਦਾ ਰਿਸ਼ਤਾ ਹੋ ਗਿਆ ਵਾ ਤੇ ਇਹ ਵਧਾਈ ਦੇਣ ਨਹੀਂ ਆਏ। ਉਹ ਭਾਵੇਂ ਆਪਣੇ ਮਨ 'ਚ ਗੁੱਸਾ ਕਰਕੇ ਬੈਠੀ ਹੋਵੇ। ਇਹਨਾਂ ਨੂੰ ਪੁੱਛਦੀ ਆ ਭਲਾ ਵੀ ਜਾ ਕੇ ਤੇ ਹੋ ਨਾ ਆਈਏ ਉਹਨਾਂ ਦੇ ਘਰੋਂ, ਤੇ ਚੱਲ ਜਾ ਕੇ ਤੇ ਵਧਾਈ ਦੇਵਾਂਗੇ। ਫੇਰ ਐਵੇਂ ਅੱਗੇ ਚਾਚੀ ਉਹੋ ਜਿਹੀ ਆ, ਫੇਰ ਐਵੇਂ ਗੁੱਸਾ ਕਰਨਗੇ। ਜਾਂਦੀ ਆ ਭਲਾ। ਸੁਣਦੇ ਨਹੀਂ, ਕਿੱਥੇ ਜੇ?
ਆਜੋ ਆਜੋ, ਅੰਦਰ ਹੀ ਆ।
ਇੱਥੇ ਬੈਠੇ ਆ।
ਬਣ ਗਈ ਸਬਜੀ?
ਹਾਂਜੀ, ਸਬਜ਼ੀ ਬਣ ਗਈ ਆ, ਬਸ ਲੱਗੀ ਸੀ ਫੁਲਕੇ ਲਾਉਣ ਵਾਲੇ ਰਹਿ ਗਏ ਸੀ।
ਅੱਛਾ।
ਤੇ ਮੈਂ ਫੁਲਕੇ ਲਾ ਕੇ ਤੇ ਖਾਓ ਫਿਰ ਰੋਟੀ।
ਮੈਨੂੰ ਤਾਂ ਭੁੱਖ ਬੜੀ ਲੱਗੀ ਆ, ਮੈਂ ਤੇ ਉਹ ਸਬਜ਼ੀ ਉਡੀਕਣ ਡਿਆ, ਮੈਂ ਚੱਲ ਬਣ ਜਾਂਦੀ ਆ ਤੇ ਫੇਰ ਹੀ ਖਾਣਾ ਵਾ।
ਨਹੀਂ, ਬਸ ਰੋਟੀ ਤਿਆਰ ਹੀ ਆ, ਖਾਓ ਤੁਸੀਂ। ਤੇ ਨਿਆਣੇ ਵੀ ਪਤਾ ਨਹੀਂ ਕਿੱਧਰ ਨੂੰ ਚੱਲ ਗਏ, ਸਗੋਂ ਵੀ ਖਾ ਲੈਂਦੇ।
ਨਿਆਣੇ ਹੁਣੇ ਗਏ ਮੇਰੇ ਲਾਗੋਂ ਹੀ, ਬਾਹਰ ਚੱਲੇ ਆਂਦੇ ਖੇਡਣ, ਤੇ ਉਹਨਾਂ ਦੇ ਸਿਰ ਸੁਰ ਵਾਹੁਣ ਵਾਲੇ ਹੀ ਓ।
ਕੋਈ ਨਹੀਂ, ਕਰਦੀ ਆ, ਹਾਲੇ ਤੇ ਰਸੋਈ ਚੋਂ ਮਸਾਂ ਨਿਬੇੜ ਕੇ ਆਈ ਆ ਕੰਮ।
ਤੂੰ ਪਤਾ ਕੀ ਕਰਿਆ ਕਰ, 2 ਕੁ ਘੰਟੇ ਨਾ ਸਵੇਰੇ ਸਵਖਤੇ ਉੱਠ ਜਿਆ ਕਰ। 4 ਵਜੇ ਮੈਂ ਉੱਠ ਜਾਂਦਾ ਵਾਂ ਤੇ ਤੂੰ ਮੇਰੇ ਨਾਲ ਹੀ ਉੱਠ ਜਿਆ ਕਰ।
ਚਲ ਮੇਰੀ ਤੇ ਗੱਲ ਸੁਣੋ, ਮੈਂ ਗੱਲ ਕਿਹੜੀ ਕਰਨ ਆਈ ਆ। ਮੇਰਾ ਇਰਾਦਾ ਬਣਨ ਦਿਆ ਸੀ ਵੀ ਚਾਚੀ ਜੀ ਹੁਣਾਂ ਦੇ ਘਰ ਚੱਲੀਏ। ਕੱਲ੍ਹ ਹੁਣ ਜਦੋਂ ਭੂਆ ਜੀ ਹੁਣਾਂ ਨੇ ਦੱਸਿਆ ਵੀ ਦਲਜੀਤ ਦਾ ਰਿਸ਼ਤਾ ਪੱਕਾ ਹੋ ਗਿਆ ਵਾ ਤੇ ਥੋੜੇ ਦਿਨਾਂ ਤੱਕ ਉਹਨਾਂ ਨੇ ਵਿਆਹ ਰੱਖ ਦੇਣਾ ਵਾ, ਤੇ ਚਾਚੀ ਹੁਣਾਂ ਨੇ ਮਨ 'ਚ ਇਹੋ ਸੋਚਣਾ ਵਾ ਵੀ ਇਹ ਵਧਾਈ ਦੇਣ ਨਹੀਂ ਆਏ, ਤੇ ਉਹਨਾਂ ਨੇ ਤੇ ਮੇਰੇ ਵੱਲੋਂ ਕਹਿਣਾ ਵਾ, ਖਰੇ ਰੁਪਿੰਦਰ ਨੇ ਨਹੀਂ ਆਉਣ ਦਿੱਤਾ। ਤੇ ਤੁਸੀਂ ਇਦਾਂ ਕਰੋ, ਰੋਟੀ ਆਪਾਂ ਖਾਂਦੇ ਆ ਆ ਕੇ, ਤੇ ਚਲੋ ਚੱਲੀਏ।
ਲੈ, ਆਹ ਤੇ ਗੱਲ ਮੈਂ ਸੋਚੀ ਨਹੀਂ ਰੁਪਿੰਦਰ, ਉਹਦਾ ਗੱਲ ਤੇਰੀ ਠੀਕ ਵਾ। ਜਾਂ ਇਦਾਂ ਨਾ ਕਰੀਏ, ਭੂਆ ਨੂੰ ਉਡੀਕ ਲਈਏ ਅਸੀਂ।
ਓਹੋ, ਭੂਆ ਨੂੰ ਕਾਹਦਾ ਉਡੀਕਣਾ ਵਾ? ਅਸੀਂ ਆਪਣੇ ਘਰੋਂ ਜਾਣਾ ਆ, ਭੂਆ ਨੇ ਆਪਣੇ ਪਿੰਡੋਂ ਆਉਣਾ ਆ। ਸਾਨੂੰ ਭੂਆ ਦੇ ਨਾਲ ਕਾਹਦਾ ਮੇਲ ਵਾ? ਨਾਲੇ ਭੂਆ ਜੀ ਤੇ ਕੱਲ੍ਹ ਆਏ ਆ ਉਹਨਾਂ ਦੇ ਘਰ।
ਤੁਸੀਂ ਇਦਾਂ ਕਰੋ, ਆਪਾਂ ਜਾਂਦੇ ਆ, ਮੈਂ ਦੋ ਦੋ ਫੁਲਕੇ ਲਾਉਣੀ ਆ, ਖਾਓ ਤੇ ਚਲੋ ਹੋ ਕੇ ਆਈਏ।
ਓਏ ਆਹੋ, ਇਹ ਤੇ ਹੈ ਹੀ ਆ। ਤੂੰ ਫਿਰ ਲਿਆ ਹਾਂ ਰੋਟੀ ਤੇ ਉਹ ਖਾ ਕੇ ਤੇ ਫਿਰ ਚੱਲ ਜੰਨੇ ਆ।
ਪਤਾ ਨਾ ਗੱਲ ਕੀ ਆ, ਸਾਡਾ ਕੰਮ ਹੋ ਜਾਂਦਾ ਥੋੜਾ ਸ਼ਰੀਕੇ ਚਰੀ ਦਾ, ਉਹਨਾਂ ਦੀ ਤੇ ਰਿਸ਼ਤੇਦਾਰੀ ਆ, ਉਹਨਾਂ ਦੀ ਗੱਲ ਹੋਰ ਹੋ ਜਾਂਦੀ ਆ।
ਆਹੋ। ਚੱਲ ਕੋਈ ਗੱਲ ਨਹੀਂ, ਚੱਲ ਜਾਂਦੇ ਆ ਜੇ ਤੂੰ ਕਹਿਣ ਡਈ ਆ ਤੇ।
ਆਹੋ ਚਲੋ ਜਾ ਕੇ ਨਾਲੇ ਸਲਾਹ ਗੱਲਬਾਤ ਕਰ ਆਉਂਦੇ ਆ ਕੋਈ, ਨਾਲੇ ਚਲੋ ਪੁੱਛ ਗਿੱਛ ਆਉਂਦੇ, ਇੰਨੇ ਨਾਲ ਹੀ ਹੋ ਜਾਊਗਾ ਵੀ ਚਲੋ ਵੀ ਆਪਣੇ ਆਏ ਆ ਹਨਾ।
ਉੱਦਾਂ ਵੀ ਘਰੇ ਹੀ ਆ ਅੱਜ। ਆਹੋ। ਓਏ ਆਹੋ, ਚਾਚੀ ਦਾ ਸੁਭਾਅ ਅੱਗੇ ਉਦਾਂ ਦਾ ਵਾ।
ਆਹੋ।
ਖੁਸ਼ੀ ਭਾਵੇਂ ਤੇ ਦੂਜੇ ਬੰਨੇ ਨੂੰ ਤੁਰ ਪਏ ਵੀ ਤੁਸੀਂ ਕਿਹੜਾ ਲਾਗੋਂ ਆ ਗਏ ਜੇ।
ਨਹੀਂ ਕੋਈ ਗੱਲ ਨਹੀਂ ਆ, ਨਿਆਣਿਆਂ ਨੂੰ ਰਹਿਣ ਦੇਣਾ ਵਾ ਘਰੇ ਹੀ ਤੇ ਆਪਾਂ ਹੋ ਆਉਂਦੇ ਆ ਜਾ ਕੇ ਹੈਂ।
ਚੱਲ ਲਿਆ ਹਾਂ ਦੋ ਫੁਲਕੇ, ਖਾ ਕੇ ਤੇ ਫਿਰ ਚੱਲਦੇ ਆ।
ਚਲੋ ਠੀਕ ਆ।
ਆਹ ਗੱਲ ਤੇ ਉਦਾਂ ਇਹਦੀ ਵੀ ਸਹੀ ਆ। ਚਾਚੀ ਨੇ ਉਲਟੀ ਸੋਚਣਾ ਵਾ ਵੀ ਭੂਆ ਦੇ ਨਾਲ ਹੀ ਆਏ ਆ, ਅਸੀਂ ਨਾ ਇਕੱਲੇ ਹੋ ਕੇ ਆਉਂਦੇ ਆ। ਭੂਆ ਨੇ ਕੀ ਪਤਾ ਕਿੱਦਣ ਆਉਣਾ ਵਾ। ਇਹ ਕਹੀ ਜਾਂਦੇ ਆ ਵੀ ਥੋੜ੍ਹੇ ਦਿਨਾਂ ਨੂੰ ਵਿਆਹ ਵਾ ਤੇ ਨਾਲੇ ਵਿਆਹ ਦੀ ਤਰੀਕ ਦਾ ਪਤਾ ਲੱਗ ਜੂਗਾ। ਗੱਲਾਂ ਬਾਤਾਂ 'ਚ ਪੁੱਛਾਂਗੇ ਨਾ ਭਲਾ ਉਹਨਾਂ ਨੂੰ।
ਉਹੋ ਹੀ ਗੱਲਾਂ ਰਹੀਆਂ ਇਹਨਾਂ ਦੀਆਂ। ਭੂਆ ਨੂੰ ਵੀ ਪੁੱਛ ਲਈਏ, ਭੂਆ ਨੇ ਜਾਣਾ, ਭੂਆ ਤਾਂ ਤੁਹਾਡੀ ਹਲੇ ਕੱਲ ਹੋ ਕੇ ਗਈ ਆ। ਕੀ ਪਤਾ ਉਹ ਸਾਰਾ ਕੁਝ ਕਰ ਕਤਰ ਕੇ ਨਹੀਂ ਗਈ ਹੈਗੀ। ਇਹ ਬਸ ਉਹਨਾਂ ਦੇ ਹੀ ਮਗਰ ਲੱਗੇ ਆ। ਅੱਗੇ ਵੀ ਇਹਨਾਂ ਨੇ ਘਰ ਆਪਣਾ ਨਾ ਉਹਦੇ ਮਗਰ ਲੱਗ ਕੇ ਉਜਾੜਿਆ ਵਾ ਤੇ ਮੈਨੂੰ ਜ਼ਿਆਦਾ ਫੇਰ ਇਹਨਾਂ ਨੇ ਉਹ ਕੰਮ ਕਰਨਾ ਵਾ। ਭੂਆ ਨਾਲੋਂ ਨਾ ਤੁਹਾਨੂੰ ਮੈਂ ਹਟਾਉਣੀ ਆ ਚੱਜ ਨਾਲ ਹੀ, ਹਰ ਥਾਂ ਭੂਆ ਪ੍ਰਧਾਨ ਕੀਤੀ ਆ। ਚੱਲ ਫਟਾਫਟ ਰੋਟੀ ਲਾ ਦਾਂਗੇ ਇਹਨਾਂ ਨੂੰ, ਆਪ ਆਣ ਕੇ ਹੀ ਖਾਊਂਗੀ, ਇਹਨਾਂ ਜੋਗੀ ਪਕਾ ਦਿੰਨੀ ਆ।
ਰੁਪਿੰਦਰ, ਚੱਲ ਵਧੀਆ ਹੋ ਗਿਆ ਵਾ, ਘਰ ਦਾ ਵਿਆਹ ਆ ਗਿਆ ਵਾ।
ਹਾਂਜੀ। ਆਹੋ ਨਹੀਂ ਚਲੋ ਵਧੀਆ ਵਾ, ਘਰ ਦਾ ਵਿਆਹ ਤੇ ਸਗੋਂ ਡਿੱਕੀ ਦਾ ਵਾ।
ਆਹ ਬਾਕੀ ਰਿਸ਼ਤੇਦਾਰਾਂ 'ਚ ਸਾਰੇ ਵਿਆਹੇ ਆ।
ਹਾਂਜੀ।
ਆਹੋ, ਤੇ ਚੱਲ ਇਹ ਆ ਵੀ ਚਾਚੀ ਨੂੰ ਹੁਣ ਵਧਾਈ ਵਧੂਈ ਦੇ ਦੀ ਚੰਗਾ।
ਹਾਂਜੀ ਨਹੀਂ ਕੋਈ ਨਹੀਂ, ਉਹ ਤੇ ਦਵਾਂਗੇ।
ਆਹੋ, ਘਰੇ ਹੀ ਹੋਣੇ ਆ ਉਦਾਂ ਦੇ ਸਾਰੇ। ਗੇਟ ਤੇ ਖੁੱਲ੍ਹਾ ਹੀ ਆ, ਗੇਟ ਤੇ ਖੁੱਲ੍ਹਾ ਹੀ ਆ ਤੇ ਮੇਰੇ ਹਿਸਾਬ ਨਾਲ ਅੰਦਰ ਵਾ ਸਾਰੇ ਜਣੇ।
ਮਾਰੋ ਹਾਂ ਆਵਾਜ਼ ਭਲਾ।
ਚੱਲ ਆਵਾਜ਼ ਕੀ ਮਾਰਨੀ ਆ, ਖੋਲ ਲੈਂਦੇ ਆ ਬੂਹਾ।
ਚਾਚੀ ਜੀ, ਉਹ ਬੈਠੇ ਅੰਦਰ ਹੀ, ਆ ਜਾ।
ਆ ਜਾਓ ਲਵਲੀ।
ਲੱਗਦਾ ਲਵਲੀ ਹੁਣੀ ਆਏ ਆ ਮੰਮੀ।
ਜਾਪਦਾ ਹੀ ਆ, ਆਵਾਜ਼ ਤੇ ਉਹਦੀ ਲਵਲੀ ਦੀ ਆ।
ਸਤਿ ਸ਼੍ਰੀ ਅਕਾਲ ਦੀਦੀ।
ਸਤਿ ਸ਼੍ਰੀ ਅਕਾਲ ਭਾਬੀ।
ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਚਾਚੀ।
ਸਤਿ ਸਤਿ ਸ੍ਰੀ ਅਕਾਲ ਪੁੱਤ।
ਸਤਿ ਸ਼੍ਰੀ ਅਕਾਲ ਚਾਚੀ ਜੀ।
ਸਤਿ ਸ੍ਰੀ ਅਕਾਲ। ਚਲ ਆ ਜਾਓ, ਉੱਥੇ ਅੰਦਰ ਹੀ ਆ ਜਾਓ।
ਚਲੋ ਆ ਜਾਓ ਮੰਮੀ, ਅੰਦਰ
ਚਲੋ ਕੋਈ ਨਹੀਂ, ਇੱਥੇ ਬਹਿ ਜਾਂਦੇ।
ਚੱਲ ਇੱਥੇ ਬਹਿ ਜਾਣਾ ਸੀ।
ਨਹੀਂ, ਉੱਥੇ ਆ ਜਾਓ ਅੰਦਰ।
ਨਹੀਂ ਨਹੀਂ, ਕੋਈ ਨਹੀਂ, ਆ ਜਾਓ।
ਆ ਜਾਓ ਪੁੱਤ, ਇੱਥੇ ਆ ਜਾਓ।
ਆ ਜਾਓ ਰੁਪਿੰਦਰ, ਬਹਿ ਜਾਓ।
ਹਾਂਜੀ, ਆ ਗਏ ਜੀ।
ਦਲਜੀਤ ਗਿਆ ਕਿਤੇ?
ਦਲਜੀਤ ਇੱਥੇ ਹੋਣਾ ਕਿਤੇ।
ਚਾਚੀ ਜੀ, ਅਸੀਂ ਸੁਣਿਆ ਵੀ ਦਲਜੀਤ ਦਾ ਵਿਆਹ ਆ ਗਿਆ ਆ, ਵਧਾਈਆਂ ਹੋਣ ਤੁਹਾਨੂੰ ਬਹੁਤੀਆਂ ਬਹੁਤੀਆਂ। ਦੀਦੀ, ਤੁਹਾਨੂੰ ਵੀ ਹੋਣ।
ਲੈ ਰੁਪਿੰਦਰ, ਤੈਨੂੰ ਵੀ ਵਧਾਈਆਂ ਬਹੁਤੀਆਂ ਬਹੁਤੀਆਂ। ਸਾਡੇ ਲਾਡਲੇ ਦਿਓਰ ਦਾ ਵਿਆਹ ਵਾ। ਅਸੀਂ ਦੋਵਾਂ ਨੇ ਨਾ ਐਨ ਚੰਗੀ ਤਰ੍ਹਾਂ ਵਿਆਹ ਵੇਖਣਾ ਵਾ ਹੁਣ। ਇਹੋ ਹੀ ਰਹਿ ਗਿਆ ਸੀ ਬਸ ਵਿੱਚ।
ਹਾਂਜੀ ਦੀਦੀ, ਚਾਚੀ ਜੀ ਨੂੰ ਜਾਪਦਾ ਸੁਣਿਆ ਨਹੀਂ ਆ। ਚਾਚੀ, ਵਧਾਈ ਹੋਵੇ ਤੁਹਾਨੂੰ ਵੀ।
ਤੁਹਾਨੂੰ ਪੁੱਤ ਵਧਾਈਆਂ ਬਹੁਤੀਆਂ ਬਹੁਤੀਆਂ।
ਚਾਚੀ ਜੀ, ਸਿਹਤ ਠੀਕ ਵੀ ਹੈਗੀ ਆ? ਢਿੱਲੇ ਢਿੱਲੇ ਜਿਹੇ ਲੱਗਣ ਦੇ ਆ।
ਨਹੀਂ, ਠੀਕ ਵਾ।
ਅੱਛਾ ਅੱਛਾ, ਮੈਂ ਢਿੱਲੇ ਜਿਹੇ ਲੱਗਣ ਦੇ ਆ ਸ਼ਾਇਦ।
ਹਾਂ।
ਉਹ ਨਹੀਂ ਨਹੀਂ ਰੁਪਿੰਦਰ, ਉਦਾਂ ਹੀ ਆ। ਤੇ ਮੈਂ ਨਾ ਪਾਣੀ ਲਿਆਉਣੀ ਆ, ਤੁਸੀਂ ਬਹੋ।
ਉਹ ਨਹੀਂ ਨਹੀਂ,
ਨਹੀਂ ਨਹੀਂ ਦੀਦੀ, ਬਹੁਤ ਹੀ ਹੁਣੇ ਰੋਟੀ ਖਾ ਗਏ ਨਾ ਤੇ ਉਸੇ ਟਾਈਮ ਇੱਧਰ ਨੂੰ ਆ ਗਏ ਆ।
ਲੈ ਲਵਲੀ, ਤੂੰ ਤੇ ਦੱਸਿਆ ਹੀ ਨਹੀਂ ਵੀ ਰੁਪਿੰਦਰ ਨੇ ਵੀ ਨਾਲ ਆਉਣਾ। ਤੂੰ ਮਾੜਾ ਜਿਹਾ ਫੋਨ ਹੀ ਕਰ ਦਿੰਦਾ।
ਉਹ ਮੈਂ ਤੇ ਬੈਠਾ ਸੀ, ਰੋਟੀ ਡੇ ਖਾਣ ਤੇ ਅਚਾਨਕ ਹੀ ਸਲਾਹ ਬਣ ਗਈ ਸਾਡੀ ਤੇ ਮੈਂ ਚੱਲ ਹੋ ਆਉਂਦੇ ਆ।
ਤੇ ਉਹਨੇ ਪਹਿਲੀ ਵਾਰੀ ਸਾਡੇ ਘਰ ਆਉਣਾ ਸੀ ਤੇ ਤੂੰ ਮਾੜਾ ਜਿਹਾ ਦੱਸ ਹੀ ਦਿੰਦਾ ਸਾਨੂੰ।
ਉਹ ਚੱਲ ਕੋਈ ਗੱਲ ਨਹੀਂ, ਇੱਥੋਂ ਤੇ ਆਏ ਆ ਅਸੀਂ ਲਾਗੋਂ ਹੀ।
ਕੋਈ ਨਹੀਂ ਦੀਦੀ, ਆਪਣਾ ਹੀ ਘਰ ਵਾ ਦੱਸ।
ਆਹੋ,
ਤੇ ਲਿਆਂਦਾ ਨਹੀਂ ਨੂਰ ਨੂੰ ਤੇ ਗੁਰਪ੍ਰੀਤ ਨੂੰ?
ਉਹ ਦੀਦੀ ਦੇ ਹੀ ਖੇਡਣ ਦੇ ਤੇ ਹਲੇ ਨਹਾਉਣ ਧੋਣ ਵਾਲੇ ਸੀ, ਤੇ ਮੈਂ ਕਿਹਾ ਚੱਲ ਆਪਾਂ ਹੋ ਆਉਂਦੇ ਆ, ਤੇ ਨਿਆਣੇ ਤੁਹਾਨੂੰ ਪਤਾ ਫੇਰ ਐਵੇਂ ਨਾਲ।
ਤੇ ਚੱਲ ਕੋਈ ਗੱਲ ਨਹੀਂ, ਫਿਰ ਕੀ, ਲੈ ਆਉਣਾ ਸੀਗਾ, ਅੱਗੇ ਕਿਹੜੇ ਆਉਂਦੇ ਨਹੀਂ ਸਾਡੇ ਘਰ।
ਨਹੀਂ ਨਹੀਂ, ਉਹ ਤੇ ਹੈ ਹੀ ਆ।
ਉਹ ਡੇ ਸੀ ਖੇਡਣ।
ਚਾਚੀ ਜੀ, ਸਾਨੂੰ ਤੇ ਪਤਾ ਹੀ ਨਹੀਂ ਸੀ ਵੀ ਦਲਜੀਤ ਦਾ ਇਦਾਂ ਵਿਆਹ ਰੱਖਿਆ ਵਾ। ਉਹ ਤੇ ਕੱਲ ਭੂਆ ਜੀ ਆਏ ਤੇ ਉਹਨਾਂ ਨੇ ਦੱਸਿਆ ਮਾੜਾ ਜਿਹਾ ਵੀ ਇਦਾਂ ਕਰਕੇ ਦਲਜੀਤ ਦਾ ਰਿਸ਼ਤਾ ਹੋ ਗਿਆ ਵਾ ਤੇ ਥੋੜੇ ਦਿਨਾਂ ਤੱਕ ਹੀ ਵਿਆਹ ਵਾ।
ਇਹ ਵੀ ਅਚਾਨਕ ਹੀ ਇੱਕ ਐਵੇਂ ਗੱਲ ਬਣ ਗਈ ਆ ਤੇ ਹੋਰ ਉਤਰਾਂ ਦਾ ਅਜੇ ਨਾਂ ਨਹੀਂ ਲੈਣ ਡੇ ਅਜੇ ਅਸੀਂ।
ਅੱਛਾ ਅੱਛਾ,
ਆਹ ਤੇ ਫਿਰ ਇਹ ਆਖਣ ਡੇ ਕਰਨਾ ਵਾ, ਮੈਂ ਕਿਹਾ ਚੱਲ ਕਰ ਲਓ ਫਿਰ, ਕੁੜੀ ਵੀ ਚੰਗੀ ਦੱਸਦੀ ਆ, ਵੇਖ ਆਈਆਂ ਸੀ।
ਠੀਕ ਠੀਕ, ਤੁਸੀਂ ਨਹੀਂ ਗਏ ਨਾਲ?
ਨਹੀਂ, ਫਿਰ ਇਹੋ ਮੈਂ ਕਿਹਾ ਇਹਨਾਂ ਨੂੰ ਘੱਲਿਆ, ਮੈਂ ਤੁਸੀਂ ਵੇਖ ਆਓ ਜਾ ਕੇ।
ਠੀਕ ਠੀਕ ਆ।
ਆਹ।
ਨਾਲੇ ਭੂਆ ਜੀ ਕਰਾਉਣ ਡਏ ਆ ਤੇ ਚੰਗਾ ਹੀ ਹੋਣਾ ਵਾ। ਤੇ ਅਸੀਂ ਵੀ ਕਿਹਾ ਵੀ ਚਲੋ ਹਨਾ ਕਹਿਣ ਡਏ ਆ ਤੇ ਚਲੋ ਕਰ ਲੈਂਦੇ ਆ।
ਹਾਂਜੀ, ਨਹੀਂ ਚਲੋ ਸਿਆਣੇ ਆ ਦੀਦੀ, ਜੋ ਵੀ ਕਰਨਗੇ ਚੰਗਾ ਹੀ ਕਰਨਗੇ।
ਨਹੀਂ ਨਹੀਂ, ਬਹੁਤ ਵਧੀਆ ਵਾ।
ਨਾ ਨਾਲੇ ਗਾੜੀ ਹੋ ਕੇ ਜੋ ਸਾਰਾ ਬੰਦਾ ਕੰਮ ਕਰਦਾ ਹੋਵੇ ਤੇ ਫਿਰ।
ਆਹ।
ਚਲੋ ਬੈਠੋ ਤੁਸੀਂ ਤੇ ਮੈਂ ਚਾਹ ਬਣਾਉਣੀ ਆ।
ਉਹ ਦੀਦੀ ਬਹਿ ਜਾਓ ਘੜੀ, ਗੱਲਾਂ ਬਾਤਾਂ ਕਰਨੀ ਆ। ਚਾਹ ਕੋਈ ਨਹੀਂ, ਪੀ ਲੈਣੀ ਠਹਿਰ ਕੇ।
ਨਹੀਂ, ਕੋਈ ਨਹੀਂ, ਤੁਸੀਂ ਕਰੋ ਗੱਲਾਂ ਬਾਤਾਂ, ਮੈਂ ਚਾਹ ਬਣਾ ਕੇ ਤੇ ਲਿਆਉਣੀ ਆ।
ਨਹੀਂ ਨਹੀਂ ਦੀਦੀ, ਚਾਹ ਦੀ ਨਹੀਂ ਲੋੜ ਹੈਗੀ।
ਨਹੀਂ, ਜਾ ਤੂੰ ਉੱਠ ਬਣਾ ਤੇ ਨਾਲੇ ਨਾ ਉਹ ਦਲਜੀਤ ਨੂੰ ਫੋਨ ਕਰ, ਕਿੱਥੇ ਗਿਆ ਵਾ, ਤੇ ਉਹ ਕੁਛ ਮੰਗਵਾ ਲਾ ਚਾਹ ਦੇ ਨਾਲ।
ਕੋਈ ਗੱਲ ਨਹੀਂ ਮੰਮੀ, ਮੰਗਵਾ ਲੈਂਦੀ ਆ ਮੈਂ।
ਜੇ ਵੇਸਣ ਹੈਗਾ ਤੇ ਪਕੌੜੇ ਕੱਢ ਲਾ।
ਕੋਈ ਨਹੀਂ, ਵੇਖ ਲੈਨੀ ਆਂ।
ਆਹ।
ਤੇ ਕੋਈ ਨਹੀਂ ਰੁਪਿੰਦਰ, ਤੁਸੀਂ ਬਹੋ, ਮੈਂ ਆ ਗਈ ਬਸ 2 ਮਿੰਟ 'ਚ।
ਚਲੋ ਠੀਕ ਹੈ ਜੀ।
ਹੋਰ ਪਹਿਲੀ ਵਾਰ ਘਰ ਆਏ ਆ ਤੇ ਹੁਣ ਏਦਾਂ ਘੱਲਣਾ ਉਹਨਾਂ ਨੂੰ। ਲਵਲੀ ਕੰਮ ਤੇ ਨਹੀਂ ਗਿਆ ਅੱਜ?
ਉਹ ਨਹੀਂ ਨਹੀਂ ਚਾਚੀ, ਅੱਜ ਘਰੇ ਹੀ।
ਹਾਂ।
ਅੱਜ ਛੁੱਟੀ ਸਮਝ ਲਓ ਤੁਸੀਂ।
ਤੇ ਉਹਨਾਂ ਨੂੰ ਗੋਪੀ ਹੁਣਾਂ ਨੂੰ ਵੀ ਲਿਆਉਣਾ ਸੀ ਨਾਲ, ਸਗੋਂ ਫਿਰ ਤੁਰ ਜਾਂਦੇ ਘੜੀ ਆਣ ਕੇ।
ਗੋਪੀ ਹੁਣਾਂ ਨੂੰ ਕੀ ਲਿਆਉਣਾ, ਉਹਦੇ ਲਿਬੜੇ ਬੜੇ ਆ।
ਚੱਲ ਨਵਾਲ ਨੂਲ ਲਿਆਉਣਾ ਸੀ ਜਰਾ ਉਹਨਾਂ ਨੂੰ।
ਮਿੱਟੀ ਜਿਹੀ ਉੱਥੇ ਪਈ ਆ ਤੇ ਉਹ 'ਚ ਪਾਣੀ ਜਿਹਾ ਪਾਇਆ ਉਹਨਾਂ ਨੇ ਤੇ ਉਹਨਾਂ ਡੇ ਉਹ ਖੇਡਣ।
ਹੂੰ।
ਆਹ।
ਆਹ ਹੁਣ ਵਿਆਹ ਦੀਆਂ ਵੀ ਕਰੋ ਤਿਆਰੀਆਂ ਫਿਰ।
ਹਾਂਜੀ, ਵਿਆਹ ਦੀਆਂ ਤਿਆਰੀਆਂ ਕਰਨੀਆਂ ਹੀ ਆ ਕਿ।
ਆਹ, ਸੂਟ ਸਾਟ ਸਵਾਓ ਹੁਣ।
ਘਰ 'ਚ ਵਿਆਹ ਆਇਆ ਵਾ ਦੱਸ।
ਲਵਲੀ, ਕੀ ਹਾਲ ਆ?
ਬੱਲੇ, ਹੋਰ ਠੀਕ ਠਾਕ?
ਸਤਿ ਸ਼੍ਰੀ ਅਕਾਲ ਭਾਜੀ।
ਸਤਿ ਸ਼੍ਰੀ ਅਕਾਲ।
ਬਹਿ ਜਾ।
ਬੈਠੇ ਬੈਠੇ। ਕਦੋਂ ਦੇ ਆਏ ਹੋ?
ਬਹਿ ਜਾ। ਅਜੇ ਆਏ ਆ ਤੇਰੇ ਗਾੜੀ ਗਾੜੀ। ਮੈਂ ਤਾਂ ਪੁੱਛਣ ਡਿਆ ਵੀ ਕਿੱਥੇ ਆ ਤੇ ਕਹਿਣ ਡੇ ਇੱਥੇ ਹੀ ਆ ਅਜੇ।
ਅੱਛਾ ਅੱਛਾ। ਮੈਂ ਅੱਡੇ ਤੇ ਗਿਆ ਸੀ ਮਾੜਾ ਜਿਹਾ।
ਅੱਛਾ ਅੱਛਾ, ਹੋਰ ਸੁਣਾ, ਠੀਕ ਠਾਕ?
ਵਧੀਆ ਵਧੀਆ, ਠੀਕ ਠਾਕ।
ਵਧਾਈ ਹੋਏ ਭਰਾ ਤੈਨੂੰ ਵਿਆਹ ਦੀ।
ਤੁਹਾਨੂੰ ਬਹੁਤੀਆਂ ਬਹੁਤੀਆਂ ਜੀ।
ਵਧਾਈਆਂ ਹੋਣ ਭਾਜੀ।
ਚੱਲ ਵਧੀਆ ਹੋ ਗਿਆ ਹੈ।
ਤੁਹਾਨੂੰ ਵੀ ਬਹੁਤੀਆਂ ਜੀ।
ਆਹ ਦਲਜੀਤ, ਤੂੰ ਹੋ ਰਹਿ ਗਿਆ ਸੀ ਸਾਡੇ ਘਰਾਂ 'ਚੋਂ, ਚੱਲ ਵਧੀਆ ਵਾ, ਤੇਰਾ ਵੀ ਵਿਆਹ ਹੋ ਜਾਊਗਾ।
ਆਹੋ ਲਵਲੀ, ਇਹ ਤੇ ਗੱਲ ਹੈ ਵਾ।
ਹੂੰ ਹੂੰ।
ਨਾਲੇ ਬਾਕੀ ਸਾਰੀ ਗੱਲ ਤੈਨੂੰ ਪਤਾ ਹੀ ਆ, ਜੋ ਵੀ ਹੋਇਆ ਵਾ।
ਉਹ ਆਹੋ, ਉਹ ਤੇ ਮੈਨੂੰ ਗੱਲ ਦਾ ਪਤਾ ਵਾ, ਨਾਲੇ ਫਿਰਨੋਂ ਹਟ ਜਾਏਗਾ ਤੂੰ।
ਉਹ ਚੱਲ ਇਹ ਤੇ ਹੈ ਹੀ ਆ।
ਆਹੋ, ਕਦੀ ਮੋਟਰਸਾਈਕਲ ਚੁੱਕਿਆ ਉਧਰ ਨੂੰ ਤੇ ਕਦੀ ਉਧਰ ਨੂੰ।
ਆਹੋ, ਫਿਰ ਜ਼ਿੰਮੇਵਾਰੀਆਂ ਪੈ ਜਾਣੀਆਂ ਵਾ। ਨਾਲ ਤੈਨੂੰ ਜ਼ਿਆਦਾ ਪਤਾ ਹੋਣਾ ਇਹ ਗੱਲਾਂ ਦਾ।
ਉਹ ਆਹੋ, ਇਹ ਤੇ ਹੈ ਹੀ ਆ।
ਚੱਲ ਆ ਜਾ, ਆਪਾਂ ਉਧਰ ਬਹਿਨੇ ਜਾ ਕੇ।
ਚੱਲ ਫਿਰ ਉਧਰ ਚੱਲ ਜਾਂਦੇ, ਮੈਂ ਬਹਿਣਾ ਦਲਜੀਤ ਲਾਗੇ ਤੇ ਤੁਸੀਂ ਕਰੋ ਗੱਲਾਂ ਬਾਤਾਂ ਹੈਂ। ਆਹ
ਹਾਂਜੀ ਠੀਕ ਆ।
ਇਹ ਕਿਹੜੀ ਗੱਲ ਦੀ ਗੱਲ ਕਰਨ ਦੇ ਆ?
ਇਹ ਕਿਹੜੀ ਗੱਲ ਦੀ ਗੱਲ ਕਰਨ ਦੇ ਆ?
ਮੈਨੂੰ ਤੇ ਕੁਝ ਪਤਾ ਨਹੀਂ ਆ।
ਮੈਨੂੰ ਤੇ ਕੁਝ ਪਤਾ ਨਹੀਂ, ਇਹਨਾਂ ਨੇ ਕੁਝ ਮੈਨੂੰ ਦੱਸਿਆ ਹੀ ਨਹੀਂ ਆ।
ਇਹਨਾਂ ਨੇ ਕੁਝ ਮੈਨੂੰ ਤੇ ਦੱਸਿਆ ਹੀ ਨਹੀਂ ਆ। ਪਤਾ ਨਹੀਂ ਆ,
ਪਤਾ ਨਹੀਂ ਆ, ਪਤਾ ਨਹੀਂ ਆ।
ਚੱਲ।
ਕੁੜੇ ਤੂੰ ਦੱਸ, ਵਹੁਟੀ ਠੀਕ ਠਾਕ ਹੀ ਆ ਹੁਣ?
ਹਾਂਜੀ ਚਾਚੀ ਜੀ, ਵਧੀਆ ਠੀਕ ਠਾਕ।
ਅੱਛਾ, ਤੇ ਕੁੜੀ ਕਰਦੀ ਕੰਮ ਕੁੰਮ ਹੁਣ?
ਚਾਚੀ ਜੀ, ਮੈਂ ਬਹੁਤਾ ਡਾਉਣੀ ਨਹੀਂ ਆ ਵੀ ਚੱਲ ਨਿਆਣੀ ਆ ਵਿਚਾਰੀ।
ਨਹੀਂ ਚੱਲ ਡਾਹਿਆ ਕਰ ਤੇ ਉਹਨੂੰ ਪਤਾ ਲੱਗ ਜਾਏਗਾ ਕੰਮ ਕਰਨ ਦਾ ਨਾਲੇ ਉਹਨੂੰ। ਨਾਲੇ ਛੁੱਟੀਆਂ ਪਈਆਂ, ਨਾਲੇ ਨਾ ਵਿਚਾਰਾ ਹੱਥ ਵਟਾ ਲੈਂਦੀ ਆ।
ਉਹ ਨਹੀਂ ਨਹੀਂ, ਉਹ ਤੇ ਹੈ ਹੀ ਆ। ਚਲੋ ਕਰ ਲੈਂਦੀ ਆ, ਮੈਂ ਜਦੋਂ ਮਾੜਾ ਮੋਟਾ ਕਵਾਂ ਤੇ ਕਰ ਲੈਂਦੀ ਥੋੜਾ ਬਹੁਤਾ।
ਹੂੰ।
ਨਾ ਬਹੁਤਾ ਮੈਂ ਕਦੀ ਕਿਹਾ ਹੀ ਨਹੀਂ ਆ।
ਇਹ ਹੁਣ ਤੂੰ ਹੀ ਕਹਿਣਾ ਵਾ, ਜੇ ਤੂੰ ਨਾ ਕਹੇਂਗੀ ਤੇ ਕਹਿਣਾ ਕਿਹਨੂੰ ਵਾ ਉਹਨੂੰ?
ਉਹ ਕਹਿਣਾ ਤੇ ਚਾਚੀ ਜੀ ਮੈਂ ਹੀ ਆ, ਮੈਂ ਮੰਨਦੀ ਆ, ਪਰ ਇਹ ਆ ਵੀ ਜੇ ਹੁਣ ਮੈਂ ਉਹਦੇ ਕੋਲ ਕੰਮ ਕਰਵਾਇਆ, ਫਿਰ ਇਸੇ ਮੂੰਹ ਦੇ ਨਾਲ ਹੀ ਮੁੜ ਕੇ ਲੋਕਾਂ ਨੇ ਕਹਿਣਾ ਵਾ, ਲੈ ਜੇ ਇਹਦੀ ਆਪਣੀ ਮਾਂ ਹੁੰਦੀ ਤੇ ਇਦਾਂ ਹੀ ਕਰਦੀ, ਤੇ ਇਹ ਹੁਣ ਆ ਕੇ ਮਗਰੋਂ ਉਹਦੇ ਕੋਲ ਸਾਰਾ ਕੰਮ ਕਰਾਉਂਦੀ ਆ। ਚਾਚੀ ਜੀ, ਸਾਰੇ ਪਾਸੇ ਵੇਖਣੇ ਪੈਂਦੇ ਆ।
ਰੁਪਿੰਦਰ, ਸਾਰਾ ਕਸੂਰ ਤੇਰਾ ਵਾ। ਜੇ ਉਹਨੂੰ ਤੂੰ ਹੁਣ ਤੋਂ ਡਾਂਟ ਕੇ ਰੱਖੇਂਗੀ ਨਾ ਤੇ ਫੇਰ ਹੀ ਉਹਨੇ ਰੋਕ ਆਉਣਾ ਵਾ। ਦੁਨੀਆ ਨੇ ਕੱਲ੍ਹ ਨੂੰ ਤੈਨੂੰ ਗੱਲਾਂ ਕਰਨੀਆਂ ਨੇ, ਆਖਣਾ ਮਤਰੇਈ ਮਾਂ ਸੀ, ਉਹਨੇ ਸਮਝਾਇਆ ਨਹੀਂ ਕੁਛ ਵੀ ਇਹਨੂੰ। ਤੇ ਜੇ ਅੱਜ ਤੂੰ ਉਹਨੂੰ ਸਮਝਾ ਲਏਂਗੀ ਤੇ ਚੰਗੀ ਰਹੇਂਗੀ। ਉਹਦੇ ਕੋਲ ਨਾ ਝਾੜੂ ਪੋਚਾ ਲਵਾਇਆ ਕਰ, ਘਰ ਦਾ ਸਾਰਾ ਕੰਮ ਲਿਆ ਕਰ ਉਹਦੇ ਕੋਲ। ਉਹਨੂੰ ਸਬਜ਼ੀਆਂ ਬਣਾਉਣੀਆਂ ਵੀ ਦੱਸ ਕਿੱਦਾਂ ਬਣਾਈ ਦੀਆਂ ਵਾ। ਸਾਰਾ ਕੰਮ ਉਹਨੂੰ ਦੱਸੇਂਗੀ ਤੇ ਫਿਰ ਪਤਾ ਲੱਗਣਾ ਵਾ ਉਹਨੂੰ, ਤੇ ਨਾਲ ਤੂੰ ਵੀ ਸੌਖੀ ਰਹੇਂਗੀ ਨਾਲ।
ਹਾਂਜੀ ਚਾਚੀ ਜੀ, ਉਹ ਤੇ ਹੈ ਹੀ ਆ। ਮੈਂ ਸੋਚ ਲੈਨੀ ਆ ਵੀ ਚੱਲ ਨਿਆਣੀ ਆ ਤੇ ਕੋਈ ਨਹੀਂ, ਜੇ ਬਾਕੀ ਤੁਸੀਂ ਕਹਿਣ ਦਏ ਆ ਨਾ ਤੇ ਕੋਈ ਨਹੀਂ, ਫਿਰ ਮੈਂ ਸਾਰਾ ਕੰਮ ਕਰਾਇਆ ਕਰੂੰਗੀ ਉਹਦੇ ਕੋਲੋਂ ਹੀ।
ਉਹਨੇ ਨਿਆਣੇ ਨਿਆਣੇ ਤੇ ਭੂਏ ਚੜ ਜਾਂਦੇ ਹੁੰਦੇ ਨਿਆਣੇ ਇਸ ਤਰ੍ਹਾਂ।
ਨਹੀਂ, ਕੋਈ ਗੱਲ ਨਹੀਂ, ਮੈਂ ਉਹਦੇ ਕੋਲ ਨਾ ਹੁਣ ਸਾਰਾ ਕੰਮ ਕਰਾਇਆ ਕਰੂੰਗੀ ਜਿਹੜਾ ਵੀ ਆ।
ਤੇ ਉਹ ਤਰ੍ਹਾਂ ਲਵਲੀ ਠੀਕ ਰਹਿੰਦਾ ਵਾ?
ਹਾਂਜੀ, ਨਹੀਂ, ਇਹ ਤਾਂ ਠੀਕ ਹੀ ਰਹਿੰਦੇ ਆ।
ਅੱਛਾ, ਉਹ ਤਰ੍ਹਾਂ ਮੈਂ ਰੁਪਿੰਦਰਾ ਕੋ ਬਚ ਬਚਾ ਕੇ ਰਿਹਾ ਕਰ। ਇਹਨੂੰ ਨਾ ਭੋਲਾ ਨਾ ਤੂੰ ਸਮਝੀ, ਇਹ ਤੇਜ਼ ਬੜਾ ਈ ਓ। ਇਹ ਈ ਓ ਵੀ ਚੱਲ ਆਪਣਾ ਆਪ ਜਰਾ ਸੰਭਾਲ ਕੇ ਰੱਖੇਂਗੀ ਤੇ ਸੌਖੀ ਰਹੇਂਗੀ।
ਹਾਂਜੀ ਚਾਚੀ ਜੀ, ਕੋਈ ਗੱਲ ਨਹੀਂ ਆ। ਉੱਦਾਂ ਹੈਗੇ ਤੇ ਚੰਗੇ ਹੀ ਆ ਸੁਭਾਅ ਦੇ। ਹੁਣ ਤੱਕ ਤੇ ਇਹਨਾਂ ਕੋਈ ਵੱਧ ਘੱਟ ਗੱਲਬਾਤ ਕੀਤੀ ਨਹੀਂ ਕੋਈ ਵੀ। ਤੇ ਬਾਕੀ ਕੋਈ ਨਹੀਂ, ਗਾਂਹ ਤੋਂ ਧਿਆਨ ਹੀ ਰੱਖੂੰਗੀ ਜਿੱਦਾਂ ਤੁਸੀਂ ਕਹਿੰਦੇ ਆ। ਚੱਲ ਚਾਚੀ ਜੀ, ਮੈਨੂੰ ਇਹ ਦੱਸੋ ਵੀ ਦਲਜੀਤ ਦਾ ਰਿਸ਼ਤਾ ਤੁਸੀਂ ਥੋੜੇ ਦਿਨਾਂ ਵਿੱਚ ਹੀ ਕਰਤਾ ਵਾ ਤੇ ਭੂਆ ਜੀ ਡਏ ਆ ਕਰਾਉਣ?
ਨਰਪਿੰਦਰ, ਮੈਨੂੰ ਕਿਸੇ ਗੱਲ ਦਾ ਨਹੀਂ ਗਾ ਪਤਾ, ਨਾ ਮੈਨੂੰ ਪੁੱਛਿਆ ਹੀ ਉਹਨਾਂ ਨੇ, ਆਪ ਹੀ ਉਹ ਕਰਨ ਡਏ ਨੇ। ਮੈਨੂੰ ਤਾਂ ਪਛਾਣ ਕਰਤਾ ਉਹਨਾਂ ਨੇ। ਜੋ ਕਰਨ ਡਈ ਉਹ ਕਰਨ ਡਈ ਆ ਗਾਂਹ ਹੋ ਕੇ, ਤੇ ਉਹ ਵੀ ਮਗਰ ਲੱਗਾ ਲੱਗ ਗਿਆ ਵਾ ਉਹਦੇ ਭੂਆ ਦੇ।
ਨਹੀਂ ਚਾਚੀ ਜੀ, ਤੁਸੀਂ ਵੀ ਘਰ ਦੇ ਵਿੱਚ ਵਾਂ ਤੇ ਤੁਹਾਡਾ ਹੀ ਫਰਜ਼ ਬਣਦਾ ਜੋ ਵੀ ਸਲਾਹ ਤੁਸੀਂ ਕਰਨੀ ਆ।
ਮੇਰੀ ਕੋਈ ਸਲਾਹ ਨਹੀਂ ਆ ਇਹਨਾਂ ਦੇ ਨਾਲ। ਭੂਆ ਨੇ ਇੱਕ ਘਰ ਤੇ ਅੱਗੇ ਉਜਾੜਿਆ ਤੇ ਹੁਣ ਦੂਜੇ ਘਰ ਵੜ ਗਈ ਆ। ਹੁਣ ਇੱਧਰ ਪਤਾ ਨਹੀਂ ਕੀ ਸਵਾਰਦੀ ਆ ਤੇ ਕੀ ਨਹੀਂ ਸਵਾਰਦੀ। ਸਾਰਾ ਟੱਬਰ ਮਗਰ ਲਾ ਲਿਆ ਵਾ ਉਹਨੇ। ਤੇ ਮੈਨੂੰ ਤਾਂ ਪੁੱਛਦਾ ਹੀ ਨਾ, ਨਾ ਮੇਰਾ ਪੁੱਤ ਵੀ ਨਹੀਂ ਪੁੱਛਦਾ ਮੈਨੂੰ ਵੀ ਮੇਰਾ ਕੀ ਕਿੱਥੇ ਮੇਰਾ ਕਰਨਾ, ਕਿੱਥੇ ਨਹੀਂ ਕਰਨਾ ਮੈਂ। ਨਹੀਂ ਤੇ ਮੇਰੇ ਪੁੱਛੇ ਤੋਂ ਬਗੈਰ ਉਹ ਵੀ ਤੱਕ ਨਹੀਂ ਹੁੰਦਾ ਇਹ।
ਚਲੋ ਕੋਈ ਗੱਲ ਨਹੀਂ ਹੈ ਚਾਚੀ ਜੀ, ਜੋ ਵੀ ਕਰਨ ਦੇ ਚੰਗਾ ਹੀ ਕਰਨ ਦੇ ਹੋਣਗੇ, ਪਰ ਇਹ ਆ ਵੀ ਗਲਤ ਗੱਲ ਵਾ। ਉਹਨਾਂ ਦਾ ਵੀ ਫਰਜ਼ ਬਣਦਾ ਤੁਹਾਨੂੰ ਪੁੱਛਣ ਦਾ, ਤੁਸੀਂ ਵੀ ਘਰ 'ਚ ਵੱਡੇ ਆ।
ਕੋਈ ਨਹੀਂ, ਮੈਂ ਤੇ ਨਾ ਰੁਪਿੰਦਰ ਡਰ ਡਰ ਕੇ ਘੜੀਆਂ ਕੱਢਣ ਡਈ ਇਹਨਾਂ ਦੇ ਵਿੱਚ। ਇਹ ਜਦੋਂ ਆਉਂਦੀ ਆ ਨਾ, ਇਹਨੇ ਤੇ ਪੂਰੇ ਪਵਾੜੇ ਪਾ ਦਿੰਦੀ ਹੈ ਘਰ ਦੇ ਵਿੱਚ ਆਣ ਕੇ। ਕੀ ਇੱਥੇ ਕਰੇ ਬੰਦਾ ਤੇ ਨਾ ਕੀ ਕਰੇ। ਜਿੱਥੇ ਵੜਦੀ ਆ ਉੱਥੇ ਹੀ ਇਹ ਫੇੜਾ ਕਰਕੇ ਸੁੱਟ ਦਿੰਦੀ ਆ।
ਆਹੋ ਚਾਚੀ ਜੀ।
ਤੇ ਦਲਜੀਤ ਵੀ ਹੁਣ ਮਗਰ ਲੱਗਾ ਵਾ ਨਾ, ਤੇ ਦਲਜੀਤ ਨੂੰ ਕੱਲ੍ਹ ਨੂੰ ਔਖਾ ਹੋਣਾ ਵਾ। ਫੇਰ ਇਹਨੂੰ ਮਾਂ ਦਾ ਚੇਤਾ ਆਉਣਾ ਵੀ ਮੇਰੀ ਮਾਂ ਠੀਕ ਮੈਨੂੰ ਆਂਦੀ ਹੁੰਦੀ ਸੀ। ਜਿੱਦਣ ਬਗਾਨੀ ਨੇ ਸਾਰਾ ਕੰਮ ਇਹਦੇ ਕੋਲ ਲਿਆ ਕਰਨਾ ਵਾ ਨਾ, ਝਾੜੂ ਪੋਚਾ ਲਵਾਇਆ ਕਰੇਗੀ ਜਾਂ ਫੁਲਕੇ ਲਵਾਇਆ ਕਰੇਗੀ, ਤੇ ਉਹ ਫੇਰ ਇਹਨੂੰ ਪਤਾ ਲੱਗਣਾ ਵੀ ਮਾਂ ਕੀ ਚੀਜ਼ ਹੁੰਦੀ ਆ।
ਉਹ ਚੱਲ ਕੋਈ ਨਹੀਂ ਚਾਚੀ ਜੀ, ਐਵੇਂ ਨਹੀਂ ਏਦਾਂ ਗੱਲਾਂ ਕਰੀਦੀਆਂ। ਸੁੱਖ ਨਾਲ ਸਗਨਾਂ ਦੇ ਕੰਮ ਹੁਣ ਘਰ ਕਰਨੇ ਆ। ਤੇ ਚਲੋ ਕੋਈ ਨਹੀਂ, ਤੁਸੀਂ ਰੱਬ ਦਾ ਨਾਂ ਲੈ ਕੇ ਨਾ ਤੇ ਸ਼ੁਰੂ ਕਰੋ ਕੰਮ ਵਿਆਹ ਜੋ ਵੀ ਕਰਨਾ ਵਾ।
ਕੋਈ ਨਹੀਂ, ਕਰਨ ਡਏ ਨੇ ਕੰਮ, ਸਭ ਹੋਣ ਡਏ ਆ।
ਉਹ ਚਲੋ ਚਾਚੀ ਜੀ, ਛੱਡੋ ਇਹ ਵਾਲੀਆਂ ਗੱਲਾਂ ਤੇ ਹੁਣ ਨਾ ਖੁਸ਼ੀ ਖੁਸ਼ੀ ਸਾਰੇ ਕੰਮ ਕਰੋ ਗਾੜੀ ਹੋ ਕੇ। ਸੁੱਖ ਨਾਲ ਨਿੱਕੇ ਪੁੱਤ ਦਾ ਵਿਆਹ ਵਾ।
ਕਰਨਾ ਹੀ ਪੈਣਾ ਵਾ ਹੁਣ। ਤੇ ਤੂੰ ਮੇਰੀ ਸੁਣ ਲੈ ਗੱਲ, ਭੂਆ ਦੇ ਨਾਲ ਜਰਾ ਘੱਟ ਹੀ ਮੂੰਹ ਲਾਇਆ ਕਰ। ਇਹ 12 ਤਾਲੀ ਨੇ ਛੱਡਣਾ ਨਹੀਂ ਉਹ ਕੱਖ ਵੀ ਕਿਸੇ ਦੇ ਘਰ ਦਾ।
ਕੋਈ ਗੱਲ ਨਹੀਂ ਚਾਚੀ ਜੀ।
ਨਾ ਜਿਹਦੇ ਘਰ ਵੜਦੀ ਹੈ, ਛੱਡਦੀ ਨਹੀਂ ਉਹ ਕੱਖ ਵੀ, ਕਾਲੀ ਕੀੜੀ ਵਾਂਗੂ ਤੁਰੀ ਫਿਰਦੀ ਹੈ।
ਠੀਕ ਆ।
ਦਲਜੀਤ ਦੇ ਵੇਖ ਲਾ ਕੰਮ, ਜੇ ਮੈਂ ਫੋਨ ਕੀਤਾ ਸੀ ਨਾ ਵੀ ਅੱਡੇ ਤੋਂ ਕੁਛ ਖਾਣ ਨੂੰ ਲੈ ਆਈ, ਤੇ ਉਹ ਵੀ ਨਾ ਸੇਵੀਆਂ ਤੇ ਬਿਸਕੁਟ ਲੈ ਆਇਆ ਵਾ। ਇੰਨਾ ਨਹੀਂ ਵੀ ਕੋਈ ਚੱਜ ਦੀ ਚੀਜ਼ ਲੈ ਆਵਾਂ। ਹੁਣ ਇਹਨਾਂ ਨਾਲ ਹੀ ਫੜਾਉਣੀ ਪੈਣੀ ਆ ਚਾਹ।
ਦਲਜਿੰਦਰ, ਲੈ ਆ ਚਾਹ ਹੁਣ। ਉਹ ਭਾਵੇਂ ਉੱਠ ਕੇ ਚੱਲ ਜਾਂਦੇ, ਤੇਰੀ ਚਾਹ ਹੀ ਨਹੀਂ ਬਣੀ ਇੰਨੇ ਚਿਰ ਦੀ।
ਉਹ ਨਹੀਂ ਮੰਮੀ ਜੀ, ਮੈਂ ਨਾ ਪਹਿਲਾਂ ਉਧਰ ਫੜਾਉਣ ਚਲ ਗਈ ਸੀ ਦਲਜੀਤ ਹੁਣਾਂ ਨੂੰ।
ਹੂੰ। ਅੱਛਾ।
ਮੈਂ ਕਿਹਾ ਉਹਨਾਂ ਨੂੰ ਪਹਿਲਾਂ ਫੜਾਉਣੀ ਆ ਤੇ ਫੇਰ ਚੱਲ ਇੱਧਰ ਲੈ ਜਾਂਦੀ ਆ।
ਹੋਰ ਕਦੋਂ ਦੇ ਵਿਚਾਰੇ ਬੈਠੇ ਆਣ ਕੇ ਤੇ ਚੱਲ।
ਲੈ ਰੁਪਿੰਦਰ।
ਹੋਰ ਦੀਦੀ, ਭਾਜੀ ਦਾ ਆਉਂਦਾ ਫੋਨ ਠੀਕ ਠਾਕ ਆ?
ਆ ਲਓ।
ਹਾਂ ਬਹੂ, ਆਉਂਦਾ ਵਾ।
ਅੱਛਾ ਅੱਛਾ।
ਠੀਕ ਠਾਕ ਆ, ਵਧੀਆ।
ਤੇ ਉਹਨਾਂ ਨੇ ਨਹੀਂ ਆਉਣਾ ਵਿਆਹ ਤੇ?
ਨਹੀਂ, ਕੋਸ਼ਿਸ਼ ਤੇ ਕਰਨ ਡਏ ਆ ਵੀ ਵਿਆਹ ਤੇ ਆਉਣ।
ਅੱਛਾ ਅੱਛਾ।
ਵੇਖੋ ਹੁਣ ਗਾੜੀ ਤੈਨੂੰ ਪਤਾ ਹੀ ਆ ਕੰਮਾਂ ਦੇ ਹਿਸਾਬ ਕਿਤਾਬ ਦਾ।
ਹਾਂਜੀ, ਨਹੀਂ ਉਹ ਤੇ ਹੈ ਹੀ ਆ।
ਜੇ ਉਹ ਭੇਜਣਗੇ ਤੇ ਆ ਜਾਣਗੇ।
ਠੀਕ ਆ।
ਹਾਂ, ਉੱਦਾਂ ਆਸ ਤੇ ਪੂਰੀ ਆ ਵੀ ਆ ਹੀ ਜਾਣਗੇ।
ਚਲੋ ਵਧੀਆ ਵਾ, ਚਲੋ ਘਰ ਦਾ ਵਿਆਹ ਫਿਰ ਧਿਆਨ ਜਿਹਾ ਹੁੰਦਾ ਆ ਮਗਰ ਹਨਾ।
ਨਹੀਂ, ਅਸੀਂ ਤੇ ਆਪ ਕਹਿਣ ਡਏ ਆ ਵੀ ਆ ਜਾਣ ਤੇ ਚੰਗਾ ਵਾ।
ਹਾਂਜੀ।
ਤੈਨੂੰ ਪਤਾ ਕਿੰਨੇ ਕੰਮ ਹੁੰਦੇ ਆ, ਤੇ ਭੱਜ ਨੱਠ ਕਰਕੇ ਤੇ ਕਰ ਲੈਣਗੇ। ਉਹਨੇ ਵਿਚਾਰੇ ਨੇ ਵੀ ਇਕੱਲੇ ਨੇ ਕਿੱਧਰ ਕਿੱਧਰ ਜਾਣਾ ਵਾ।
ਆਹੋ, ਨਹੀਂ ਉਹ ਤੇ ਹੈ ਹੀ ਆ। ਚਲੋ ਕੋਈ ਨਹੀਂ, ਇਹ ਲਾਗੇ ਹੈ ਹੀ ਆ। ਜਿਹੜੀ ਵੀ ਚੀਜ਼ ਦੀ ਲੋੜ ਪਊਗੀ, ਕੋਈ ਗੱਲ ਨੀ, ਤੁਸੀਂ ਦੱਸ ਦਿਓ ਇਹਨਾਂ ਨੂੰ ਤੇ।
ਨਹੀਂ ਨਹੀਂ, ਉਹ ਤੇ ਕੋਈ ਗੱਲ ਨਹੀਂ ਆ। ਆਹ ਉਹ ਤੇ ਕੋਈ ਨਹੀਂ ਆ, ਅੱਗੇ ਵੀ ਚੱਲ ਰਲ ਮਿਲ ਕੇ ਹੀ ਕਰਦੇ ਆ।
ਹਾਂਜੀ।
ਪਰ ਫਿਰ ਵੀ ਅਸੀਂ ਕਹਿੰਦੇ ਚੱਲ ਆ ਹੀ ਜਾਣ ਤੇ ਚੰਗਾ ਹੀ ਆ।
ਠੀਕ ਆ।
ਚੱਲ ਪੀਓ ਚਾਹ।
ਰੁਪਿੰਦਰ, ਚਲੋ ਫਿਰ ਚੱਲੀਏ।
ਬਸ ਬਸ, ਚਾਹ ਪੀ ਲਈ ਜੇ, 2 ਮਿੰਟ।
ਭਾਜੀ ਤੇ ਕਾਹਲੇ ਪੈ ਗਏ ਆ।
ਵੇ ਆ ਜਾਂਦੀ ਹੈ ਚਾਹ, ਪੀ ਲੈਂਦੇ ਘੁੱਟ ਉਹਨੂੰ। ਅਜੇ ਹੁਣ ਤੇ ਤੁਸੀਂ ਆਏ ਤਾਂ ਏਡੇ ਕਾਹਲੇ ਪੈ ਵੀ ਗਏ ਹੋ ਤੁਸੀਂ।
ਨਹੀਂ ਨਹੀਂ ਚਾਚੀ ਜੀ, ਚੱਲੀਏ, ਉਹ ਨਿਆਣੇ ਘਰ ਵਾ, ਵੇਖੀਏ ਜਾ ਕੇ ਉਹਨਾਂ ਵੱਲ ਵੀ।
ਕੋਈ ਨੀ, ਨਿਆਣੇ ਖੇਡਦੇ ਹੋਣੇ ਆ।
ਮੈਂ ਤੇ ਆਂਦੀ ਸਗੋਂ ਉਹਨਾਂ ਨੂੰ ਨਾਲ ਲੈ ਆਉਂਦੇ ਨਾ ਤੇ ਚੱਲ ਘੜੀ ਬਹਿ ਵੀ ਜਾਣਾ ਸੀ।
ਨਹੀਂ ਦੀਦੀ, ਤੁਸੀਂ ਆਇਓ ਹੁਣ ਕਿਸੇ ਦਿਨ ਘਰ ਤੇ ਆਪਾਂ ਚੱਲੀਏ ਹੁਣ ਹੈਂ।
ਕੋਈ ਗੱਲ ਨਹੀਂ, ਆਉਂਗੀ ਮੈਂ।
ਹਾਂਜੀ, ਠੀਕ ਹੈ ਚਾਚੀ ਫਿਰ ਹੈਂ।
ਚੰਗਾ ਫਿਰ ਪੁੱਤ।
ਚੰਗਾ, ਆਇਓ ਘਰ ਨੂੰ।
ਹਾਂ, ਆਵਾਂਗੇ।
ਚੰਗਾ ਦੀਦੀ।
ਚੰਗਾ ਬਹੂ।